ਸੰਗਤ ਜੀਓ, ਆਪ ਸਾਰੀਆਂ ਸਮੂਹ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰਾਂ ਨੇ ਬਾਣੀ ਦੇ ਵਿੱਚ ਫਰਮਾਇਆ ਹੈ, ਮਾਏ ਬਾਪ ਪੂਤ ਹਿਤ ਭਰਾਤਾ, ਉਨ ਘਰ ਘਰ ਮੇਲਿਓ ਦੂਆ, ਕਿਸ ਹੀ ਬਾਤ ਘਾਟ ਕਿਸ ਹੀ ਪਹਿ ਸਗਲੇ ਲਰ ਲਰ ਮੂਆ। ਇਹ ਜਿਹੜੀ ਮਾਇਆ ਹੈ, ਇਸ ਮਾਇਆ ਦੇ ਕਈ ਰੂਪ, ਕਈ ਰੰਗ ਹਨ ਤੇ ਇਹ ਮਾਇਆ ਜਿਹੜੀ ਹੈ, ਇਹ ਕਿਧਰੇ ਤਾਂ ਨਾਗਣੀ ਬਣ ਕੇ ਡਸ ਵੀ ਲੈਂਦੀ ਏ ਤੇ ਕਿਧਰੇ ਇਹ ਪਿਓ ਤੇ ਪੁੱਤ, ਮਾਂ ਅਤੇ ਧੀ, ਭੈਣਾਂ ਅਤੇ ਭਰਾਵਾਂ ਦੇ ਵਿੱਚ ਵੀ ਵਿਵਾਦ ਖੜਾ ਕਰ ਦਿੰਦੀ ਏ। ਇਹ ਵਿਵਾਦ ਨੂੰ ਵਧਾਉਂਦਿਆਂ ਹੋਇਆਂ ਕਈ ਵਾਰ ਖੂਨ ਤੇ ਕਤਲੋ ਗਾਰਤ ਤੱਕ ਵੀ ਹਾਲਾਤ ਪਹੁੰਚ ਜਾਂਦੇ ਹਨ ਤੇ ਇਸ ਤਰ੍ਹਾਂ ਸੰਸਾਰ ਦੇ ਰਿਸ਼ਤੇ ਜਿਹੜੇ ਨੇ ਉਹ ਨਿਭਦੇ ਨਹੀਂ। ਪਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹਨਾਂ ਰਿਸ਼ਤਿਆਂ ਨੂੰ ਤੋੜ ਨਿਭਾਇਆ ਹੈ। ਦੁਨੀਆ ਦੇ ਵੱਡੇ ਵੱਡੇ ਮਨੁੱਖਾਂ ਦੇ ਕੋਲੋਂ, ਪੀਰ ਪੈਗੰਬਰਾਂ ਦੇ ਕੋਲੋਂ, ਰਾਜਿਆਂ ਮਹਾਰਾਜਿਆਂ ਦੇ ਕੋਲੋਂ ਇਹ ਰਿਸ਼ਤੇ ਨਹੀਂ ਨਿਭੇ। ਕਿਧਰੇ ਨਾ ਕਿਧਰੇ ਉੱਥੇ ਉਹ ਆਪਸ ਵਿੱਚ ਉਲਝ ਕੇ ਰਹਿ ਗਏ ਤੇ ਇਹਨਾਂ ਸੰਸਾਰੀ ਰਿਸ਼ਤਿਆਂ ਨੂੰ ਵੀ ਨਹੀਂ ਨਿਭਾ ਸਕੇ ਤੇ ਨਿਰੰਕਾਰ ਦੇ ਰਿਸ਼ਤਿਆਂ ਨੂੰ ਵੀ ਨਹੀਂ ਨਿਭਾ ਸਕੇ। ਪਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਜੀਵਨ ਦੇ ਵਿੱਚ ਅਸੀਂ ਤੱਕਾਂਗੇ, ਵੇਖਾਂਗੇ ਕਿ ਗੁਰੂ ਅਰਜਨ ਪਾਤਸ਼ਾਹ ਜੀ ਨੇ ਸੰਸਾਰ ਦੇ ਰਿਸ਼ਤਿਆਂ ਨੂੰ ਵੀ ਕਿਵੇਂ ਬਾਖੂਬੀ ਨਿਭਾਇਆ ਅਤੇ ਨਿਰੰਕਾਰ ਦੇ ਨਾਲ ਰਿਸ਼ਤੇ ਨੂੰ ਵੀ ਉਹਨਾਂ ਨੇ ਕਿਤਨੀ ਹਲੀਮੀ, ਪਿਆਰ, ਨਿਮਰਤਾ ਦੇ ਨਾਲ ਨਿਭਾਇਆ। ਇਹ ਰਿਸ਼ਤਾ ਇੱਕ ਨਿਰੰਕਾਰ ਨਾਲ ਹੈ, ਇੱਕ ਰਿਸ਼ਤਾ ਸੰਸਾਰ ਨਾਲ ਹੈ। ਸੰਸਾਰ ਦੇ ਰਿਸ਼ਤੇ ਟੁੱਟਦੇ ਹੋਏ ਵੇਖੇ ਨੇ, ਕਈ ਥਾਂ ਤੇ ਟੁੱਟ ਜਾਂਦੇ ਨੇ। ਮੇਰੇ ਪਾਤਸ਼ਾਹ ਜੀ ਦੀ ਬਾਣੀ ਦਾ ਪ੍ਰਮਾਣ ਹੈ, ਮਾਏ ਬਾਪ ਪੂਤ ਹਿਤ ਭਰਾਤਾ, ਉਨ ਘਰ ਘਰ ਮਿਲਿਓ ਦੂਆ, ਕਿਸੀ ਬਾਤ ਘਾਟ ਕਿਸ ਹੀ ਪੈ ਸਗਲੇ ਲੜ ਲੜ ਮੂਆ। ਮਾਂ ਅਤੇ ਧੀ ਦੇ ਵਿੱਚ ਵੀ ਇਹ ਵਿਵਾਦ ਪੈਦਾ ਹੋ ਜਾਂਦੇ ਨੇ, ਪਿਓ ਅਤੇ ਪੁੱਤ ਦੇ ਵਿੱਚ ਵੀ ਝਗੜੇ ਦਾ ਕਾਰਨ ਬਣਦੇ ਹਨ। ਭੈਣ ਅਤੇ ਭਰਾਵਾਂ ਦੇ ਜਿਹੜੇ ਪਾਵਨ ਪਵਿੱਤਰ ਰਿਸ਼ਤੇ ਹਨ, ਉਹਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੇ ਵਿਵਾਦ ਪੈਦਾ ਹੁੰਦੇ ਹਨ ਤੇ ਇਹ ਸੰਸਾਰੀ ਰਿਸ਼ਤੇ ਟੁੱਟ ਜਾਂਦੇ ਨੇ, ਤਾਰ-ਤਾਰ ਹੋ ਜਾਂਦੇ ਹਨ।
ਅਸੀਂ ਹੁਣ ਇੱਥੇ ਇਹ ਦੇਖਣ ਦਾ ਯਤਨ ਕਰਾਂਗੇ ਕਿ ਬਾਬਾ ਪ੍ਰਿਥੀ ਚੰਦ, ਜੋ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵੱਡੇ ਭਰਾਤਾ ਹਨ, ਉਹਨਾਂ ਨੇ ਜਰਾ ਜਿੰਨੇ ਵੀ ਸੰਸਾਰ ਦੇ ਰਿਸ਼ਤਿਆਂ ਨੂੰ ਨਹੀਂ ਨਿਭਾਇਆ ਔਰ ਉਹਨਾਂ ਨੇ ਥਾਂ ਥਾਂ ਤੇ ਗਲਤੀਆਂ ਕੀਤੀਆਂ, ਥਾਂ ਥਾਂ ਤੇ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦੇ ਨਾਲ ਵੈਰ ਭਾਵਨਾ ਕੀਤੀ। ਇੱਥੋਂ ਤੱਕ ਕਿ ਉਹਨਾਂ ਦੇ ਜਨਮਦਾਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਵੀ ਉਹਨਾਂ ਨੇ ਕਈ ਵਾਰ ਝਗੜੇ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ ਵੀ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਤੂੰ ਇਹ ਕਹਿੰਦਾ ਮੈਂ ਵੱਡਾ ਹਾਂ, ਮੈਂ ਵੱਡਾ ਹਾਂ, ਪਰ ਜਿਸ ਨੇ ਤੈਨੂੰ ਜਨਮ ਦਿੱਤਾ ਹੈ ਤੂੰ ਉਹਦੇ ਨਾਲ ਵੀ ਝਗੜਦਾ ਹੈ, ਇਹ ਇੱਕ ਵੱਡਾ ਪਾਪ ਹੈ, ਇਹ ਗੁਨਾਹ ਹੈ। ਉਸ ਨੂੰ ਬੜੇ ਪਿਆਰ ਨਾਲ ਧੰਨ ਗੁਰੂ ਰਾਮਦਾਸ ਪਾਤਸ਼ਾਹ ਸਮਝਾਉਣ ਦਾ ਯਤਨ ਕਰਦੇ ਹਨ, ਪਰ ਉਹਦੇ ਮਨ, ਦਿਲ, ਦਿਮਾਗ ਤੇ ਐਸਾ ਮਾਇਆ ਦਾ ਪ੍ਰਭਾਵ ਪਿਆ ਸੀ ਕਿ ਉਹ ਬਿਲਕੁਲ ਸਮਝਣ ਦਾ ਯਤਨ ਹੀ ਨਹੀਂ ਸੀ ਕਰਦਾ ਤੇ ਹਮੇਸ਼ਾ ਉਹਦੇ ਦਿਲ ਦਿਮਾਗ ਦੇ ਵਿੱਚ ਇਹ ਫਤੂਰ ਰਹਿੰਦਾ ਸੀ ਕਿ ਉਹ ਵੱਡਾ ਹੈ ਤੇ ਉਸ ਦਾ ਹੀ ਸਭ ਕੁਝ ਹੱਕ ਬਣਦਾ ਹੈ। ਇੰਗਲੈਂਡ ਦੇ ਵਿੱਚ ਇੱਕ ਮਹਾਤਮਾ ਗੁਰਜੇਫ ਹੋਇਆ। ਗੁਰਜੇਫ ਨੇ ਇੱਕ ਧਾਰਮਿਕ ਸਥਾਨ ਬਣਾਇਆ, ਕਿਉਂਕਿ ਪੱਛਮ ਦੇਸ਼ਾਂ ਦੇ ਵਿੱਚ ਬਾਪ ਦੀ ਕੋਈ ਵੁਕਤ ਨਹੀਂ ਹੈ, ਤਾਂ ਉਸ ਨੇ ਆਪਣੇ ਧਾਰਮਿਕ ਸਥਾਨ ਦੇ ਉੱਪਰ ਲਿਖ ਕੇ ਲਗਾ ਦਿੱਤਾ ਕਿ ਇਸ ਧਾਰਮਿਕ ਸਥਾਨ ਦੇ ਅੰਦਰ ਉਹ ਆ ਸਕਦਾ ਹੈ ਜਿਹੜਾ ਆਪਣੇ ਇਹ ਸੰਸਾਰੀ ਤਲ ਤੇ ਜਨਮ ਦੇਣ ਵਾਲੇ ਬਾਪ ਦੀ ਸੇਵਾ ਕਰਦਾ ਹੋਵੇ, ਜਿਹੜਾ ਆਪਣੇ ਬਾਪ ਦੇ ਨਾਲ ਮਧੁਰ ਸੰਬੰਧ ਨਹੀਂ ਰੱਖਦਾ, ਚੰਗੇ ਸੰਬੰਧ ਨਹੀਂ ਰੱਖਦਾ, ਝਗੜੇ ਕਰਦਾ ਹੈ ਜਾਂ ਆਪਣੇ ਬਾਪ ਦੀ ਕਦਰ ਨਹੀਂ ਕਰਦਾ, ਉਹ ਇਸ ਧਾਰਮਿਕ ਸਥਾਨ ਦੇ ਅੰਦਰ ਨਹੀਂ ਆ ਸਕਦਾ। ਤਾਂ ਮਹਾਤਮਾ ਗੁਰਜੇਫ ਦੇ ਕੋਲੋਂ ਪੁੱਛਿਆ ਕਿ ਐਸਾ ਤੁਸੀਂ ਕਿਉਂ ਲਿਖਿਆ ਹੈ? ਤਾਂ ਉਹਨਾਂ ਨੇ ਕਿਹਾ, ਜੋ ਦਿਸਦੇ ਹੋਏ ਬਾਪ ਦੀ ਸੇਵਾ ਨਹੀਂ ਕਰ ਸਕਦਾ, ਜੋ ਦਿਸਦੇ ਹੋਏ ਬਾਪ ਦੇ ਨਾਲ ਚੰਗੇ ਸੰਬੰਧ, ਚੰਗੇ ਰਿਸ਼ਤੇ ਨਹੀਂ ਜੋੜ ਸਕਦਾ, ਉਹ ਅਣਦਿਸਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਕਿਵੇਂ ਆਪਣਾ ਰਿਸ਼ਤਾ ਕਾਇਮ ਕਰੇਗਾ? ਭਾਵ ਕਿ ਉਹਦੇ ਨਾਲ ਵੀ ਉਹ ਆਪਣਾ ਰਿਸ਼ਤਾ ਕਾਇਮ ਨਹੀਂ ਕਰ ਸਕਦਾ, ਜੋ ਸਾਰਿਆਂ ਦਾ ਸਾਂਝਾ ਬਾਪ ਹੈ। ਸਤਿਗੁਰ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਫਰਮਾਨ ਕੀਤਾ ਹੈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੂੰ ਕਿਸੇ ਨ ਦਿਸੇ ਬਾਹਰਾ ਜੀਉ। ਹੇ ਵਾਹਿਗੁਰੂ, ਤੂੰ ਸਾਰਿਆਂ ਦਾ ਸਾਡਾ ਸਾਂਝਾ ਬਾਪ ਹੈ ਤੇ ਸਾਰਿਆਂ ਨੂੰ ਤੂੰ ਪਿਆਰ ਦਿੰਦਾ ਹੈ ਤੇ ਸਾਰਿਆਂ ਨੂੰ ਰੋਜੀ ਰੋਟੀ ਦਿੰਦਾ ਹੈ।
ਪਰ ਕੁਝ ਲਾਇਕ ਹੁੰਦੇ ਹਨ ਤੇ ਕੁਝ ਨਲਾਇਕ ਹੁੰਦੇ ਹਨ। ਪਾਤਸ਼ਾਹ ਜੀ ਫਰਮਾਉਂਦੇ ਹਨ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਸਾਡਾ ਪਿਤਾ ਸਾਰਿਆਂ ਦਾ ਇੱਕ ਹੈ ਤੇ ਅਸੀਂ ਸਾਰੇ ਇੱਕ ਪਿਤਾ ਵਾਹਿਗੁਰੂ ਜੀ ਦੇ ਬੱਚੇ ਹਾਂ। ਪਰ ਇੱਕ ਪਾਸੇ ਈਸਾ ਜੀ, ਜਿਹੜੇ ਕਿ ਇਹ ਕਹਿੰਦੇ ਹਨ Jesus is the only son of God, ਕਿ ਜੀਸਸ ਹੀ ਇੱਕ ਪ੍ਰਭੂ ਦਾ, ਪਰਮਾਤਮਾ ਦਾ ਪੁੱਤਰ ਹੈ। ਪਰ ਉਸ ਨੂੰ ਕੋਈ ਪੁੱਛੇ, ਬਾਕੀ ਜਿਤਨੇ ਮਨੁੱਖ ਹਨ ਇਹ ਕਿਸ ਦੇ ਪੁੱਤਰ ਹਨ? ਇਹ ਵੀ ਤਾਂ ਵਾਹਿਗੁਰੂ ਦੇ ਹਨ, ਜਿਸ ਦੇ ਵਾਸਤੇ ਸਤਿਗੁਰ ਪਾਤਸ਼ਾਹ ਜੀ ਨੇ ਬੜੇ ਸੋਹਣੇ ਫਰਮਾਨ ਕੀਤੇ ਹਨ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੂੰ ਸਾਡਾ ਸਾਰਿਆਂ ਦਾ ਸਾਂਝਾ ਬਾਪ ਹੈ ਤੇ ਅਸੀਂ ਤੇਰੇ ਬੱਚੇ ਹਾਂ। ਤਾਂ ਸਾਧ ਸੰਗਤ ਜੀ, ਜੋ ਸੰਸਾਰੀ ਰਿਸ਼ਤੇ ਨਹੀਂ ਨਿਭਾ ਸਕਦਾ, ਇੱਥੇ ਵਾਦ ਵਿਵਾਦ ਖੜੇ ਕਰਦਾ ਹੈ ਤੇ ਉਸ ਦਾ ਨਿਰੰਕਾਰ ਨਾਲ ਰਿਸ਼ਤਾ ਨਿਭਣਾ ਬਹੁਤ ਔਖਾ ਹੈ। ਜਿਵੇਂ ਕਿ ਪ੍ਰਿਥੀ ਚੰਦ ਤਾਂ ਵਿਰੋਧ ਕਰਦਾ ਹੀ ਸੀ, ਪਰ ਉਸ ਦੀ ਪਤਨੀ ਤੇ ਮਾਤਾ ਗੰਗਾ ਜੀ ਦੀ ਜਠਾਣੀ, ਜਿਸ ਦਾ ਨਾਮ ਕਰਮੋ ਸੀ, ਉਹ ਕਈ ਵਾਰੀ ਆਪਣੇ ਮੂੰਹ ਦੇ ਵਿੱਚੋਂ ਅਪਮਾਨਜਨਕ ਸ਼ਬਦ ਬੋਲ ਦਿੰਦੀ ਸੀ। ਇੱਥੋਂ ਤੱਕ ਵੀ ਉਹ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਮੇਰੀ ਦਰਾਣੀ ਮਾਤਾ ਗੰਗਾ ਹੈ, ਇਹ ਤਾਂ ਔਂਤਰੀ ਹੀ ਇਸ ਸੰਸਾਰ ਤੋਂ ਚਲੀ ਜਾਵੇਗੀ, ਇਹਨਾਂ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੋਵੇਗੀ ਤੇ ਇਹ ਗੁਰਗੱਦੀ ਦੇ ਵਾਰਸ, ਗੁਰਗੱਦੀ ਦੇ ਮਾਲਕ ਅਖੀਰ ਮੇਰੇ ਪੁੱਤਰਾਂ ਨੇ ਹੀ ਬਣਨਾ ਹੈ। ਤਾਂ ਤਾਂ ਵੀ ਸਤਿਗੁਰ ਪਾਤਸ਼ਾਹ ਜੀ ਨੇ ਇਤਨੇ ਕੌੜੇ ਬੋਲ ਸੁਣ ਕੇ ਵੀ ਕੁਝ ਨਹੀਂ ਕਿਹਾ। ਇੱਕ ਵਾਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ੍ਰੀ ਦਰਬਾਰ ਸਾਹਿਬ ਜਾ ਰਹੇ ਸਨ ਕਿ ਉੱਪਰਲੀ ਛੱਤ ਤੋਂ ਗੰਧ ਦਾ ਭਰਿਆ ਹੋਇਆ ਟੋਕਰਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਿਰ ਦੇ ਵਿੱਚ ਸੁੱਟ ਦਿੱਤਾ, ਪਰ ਸਤਿਗੁਰ ਪਾਤਸ਼ਾਹ ਜੀ ਨੇ ਪਲਟ ਕੇ ਕੋਈ ਬੁਰਾ ਲਫ਼ਜ਼ ਨਹੀਂ ਕਿਹਾ। ਪ੍ਰਿਥੀ ਚੰਦ ਕਿੱਥੇ ਕਿੱਥੇ ਵਿਰੋਧ ਕਰਦਾ ਰਿਹਾ। ਕਿਧਰੇ ਉਹ ਇੱਕ ਬ੍ਰਾਹਮਣ ਨੂੰ ਭੇਜਦਾ ਹੈ ਕਿ ਤੁਸੀਂ ਆ ਦਹੀਂ ਦੇ ਵਿੱਚ ਜ਼ਹਿਰ ਪਾ ਕੇ ਤੇ ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰ ਦਿਓ। ਤਾਂ ਉੱਥੇ ਆ ਕੇ ਉਸਨੇ ਉਹ ਕੁਕਰਮ ਕਰਨਾ ਚਾਹਿਆ ਜਿੱਥੇ ਪਾਤਸ਼ਾਹ ਕਹਿੰਦੇ ਨੇ, ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੇ ਸੂਲ। ਫਿਰ ਉਹਨਾਂ ਨੇ ਦਾਈ ਨੂੰ ਪੈਸੇ ਦੇ ਕੇ ਕਿਹਾ, ਆਪਣੇ ਅਸਥਾਨ ਦੇ ਨਾਲ ਜ਼ਹਿਰ ਲਗਾ ਕੇ ਤੇ ਬਾਲਕ ਹਰਗੋਬਿੰਦ ਸਾਹਿਬ ਨੂੰ ਤੁਸੀਂ ਮਾਰ ਦਿਓ। ਉੱਥੋਂ ਵੀ ਅਕਾਲ ਪੁਰਖ ਨੇ ਬਚਾਇਆ ਤੇ ਫਿਰ ਸੱਪ ਵੀ ਛੱਡ ਕੇ ਤੇ ਡੰਗ ਮਰਵਾ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਪਰ ਇੱਕ ਹੋਰ ਹਮਲਾ ਕੀਤਾ, ਪਰ ਬਾਲਕ ਹਰਗੋਬਿੰਦ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਚ ਗਏ। ਕਦੀ ਉਹ ਸੁਲੱਭੀ ਖਾਨ ਨੂੰ ਚੜ੍ਹਾ ਕੇ ਲਿਆਉਂਦਾ ਹੈ ਤੇ ਕਦੀ ਸੁਲਹੀ ਖਾਨ ਨੂੰ ਲੈ ਕੇ ਆਉਂਦਾ ਹੈ, ਜਿਸ ਲਈ ਗੁਰੂ ਪਾਤਸ਼ਾਹ ਜੀ ਨੇ ਕਿਹਾ ਵੀ ਹੈ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੁਆ ਨਾ ਪਾਕ। ਸੁਲਹੀ ਤਾਂ ਅੱਗ ਦੇ ਵਿੱਚ ਸੜ ਕੇ ਮਰ ਗਿਆ ਤੇ ਉਹ ਗੁਰੂ ਸਾਹਿਬ ਜੀ ਤੱਕ ਨਹੀਂ ਪਹੁੰਚਿਆ। ਇਹ ਰਿਸ਼ਤੇ ਸੰਸਾਰ ਦੇ ਹਨ। ਇਹ ਸੰਸਾਰ ਦੇ ਰਿਸ਼ਤੇ ਕਿਧਰੇ ਅਮੀਰੀ ਬਣ ਕੇ ਰੁਕਾਵਟ ਦਾ ਕਾਰਨ ਬਣ ਜਾਂਦੇ ਹਨ ਤੇ ਸੰਸਾਰ ਦੇ ਰਿਸ਼ਤੇ ਉਹਨਾਂ ਤੋਂ ਨਿਭਦੇ ਨਹੀਂ। ਕਿਧਰੇ ਗਰੀਬੀ ਬਣ ਕੇ ਤੇ ਇਹ ਕੰਗਾਲਤਾ ਬਣ ਰੁਕਾਵਟ ਬਣਦੇ ਹਨ ਤੇ ਉਹਨਾਂ ਕੋਲੋਂ ਵੀ ਰਿਸ਼ਤੇ ਨਿਭਦੇ ਨਹੀਂ। ਜਿਵੇਂ ਉਦਾਹਰਣ ਦੇ ਤੌਰ ਤੇ ਔਰੰਗਜ਼ੇਬ ਕੋਲੋਂ ਕੋਈ ਰਿਸ਼ਤਾ ਨਹੀਂ ਨਿਭ ਹੋਇਆ, ਆਪਣੇ ਬਾਪ ਨੂੰ ਉਹ ਕਾਲ ਕੋਠੜੀਆਂ ਦੇ ਵਿੱਚ ਬੰਦ ਕਰ ਦਿੰਦਾ ਹੈ, ਉਹਨੂੰ ਇੱਕ ਪਿਆਲਾ ਪਾਣੀ ਦਾ ਦੇਣ ਤੋਂ ਵੀ ਉਹ ਤਰਸਾਉਂਦਾ ਹੈ ਤੇ ਫਿਰ ਆਪਣੇ ਭਰਾਵਾਂ ਦਾ ਕਾਤਲ ਬਣ ਜਾਂਦਾ ਹੈ, ਆਪਣੀਆਂ ਭੈਣਾਂ ਦਾ ਅਪਮਾਨ ਕਰਦਾ ਹੈ, ਰੱਬ ਦੇ ਪਿਆਰੇ ਭਗਤਾਂ ਦਾ ਵੀ, ਰੱਬ ਦੇ ਪਿਆਰੇ ਭਗਤਾਂ ਫਕੀਰਾਂ ਦਾ ਵੀ ਉਹ ਅਪਮਾਨ ਕਰਦਾ ਹੈ। ਉਸ ਦੇ ਕੋਲੋਂ ਕੋਈ ਵੀ ਰਿਸ਼ਤਾ ਨਹੀਂ ਨਿਭਿਆ। ਇੱਥੋਂ ਤੱਕ ਕਿ ਦੁਨੀਆ ਦੇ ਸਾਂਝੇ ਰਹਿਬਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਵੀ ਇਸੇ ਵਾਸਤੇ ਉਸ ਦੇ ਸੰਬੰਧ ਨਹੀਂ ਜੁੜੇ। ਉਹ ਗੁਰੂ ਨਾਲ ਵੀ ਵੈਰ ਕਰਦਾ ਹੈ, ਉਹ ਅੱਲਾ ਨਾਲ ਵੀ ਵੈਰ ਕਰਦਾ ਹੈ, ਉਹ ਸਮਾਜ ਨਾਲ ਵੀ ਵੈਰ ਰੱਖਦਾ ਹੈ ਤੇ ਆਪਣੇ ਰਿਸ਼ਤਿਆਂ ਦੇ ਵਿੱਚ ਵੀ ਉਹ ਹਮੇਸ਼ਾ ਜ਼ਹਿਰ ਘੋਲ ਕੇ ਰੱਖਦਾ ਹੈ। ਉਸ ਦੇ ਕੋਲ ਕੋਈ ਰਿਸ਼ਤਾ ਨਹੀਂ ਨਿਭ ਹੋਇਆ। ਸਾਧ ਸੰਗਤ ਜੀ, ਅੱਜ ਵੀ ਅਸੀਂ ਦੇਖਦੇ ਹਾਂ ਕਿ ਇਹ ਸੰਸਾਰ ਦੇ ਵਿੱਚ ਜੋ ਭੈਣ ਭਾਈ ਹਨ, ਉਹਨਾਂ ਦੇ ਰਿਸ਼ਤੇ ਵੀ ਤਾਰ-ਤਾਰ ਹੁੰਦੇ ਵੇਖੇ ਜਾਂਦੇ ਹਨ। ਮਾਂ ਤੇ ਧੀ ਦੇ ਵੀ ਰਿਸ਼ਤੇ ਟੁੱਟਦੇ ਹੋਏ ਵੇਖੇ ਹਨ। ਪਿਓ ਤੇ ਪੁੱਤ ਦੇ ਰਿਸ਼ਤੇ ਜਿਹੜੇ ਹਨ, ਉਹਨਾਂ ਦੇ ਵਿੱਚ ਵੀ ਖਟਾਸ ਪੈਦਾ ਹੁੰਦੀ ਦੇਖੀ ਜਾ ਸਕਦੀ ਹੈ।
ਕਿਉਂਕਿ ਉਹਨਾਂ ਦੇ ਅੰਦਰ ਰੱਬੀ ਰੰਗ ਨਹੀਂ ਹੈ, ਰੱਬ ਦਾ ਆਨੰਦ ਨਹੀਂ ਹੈ, ਵਾਹਿਗੁਰੂ ਦਾ ਨਾਮ ਨਹੀਂ ਹੈ, ਗੁਰਬਾਣੀ ਦੇ ਪਵਿੱਤਰ ਬੋਲ ਨਹੀਂ ਹਨ ਉਹਨਾਂ ਦੇ ਹਿਰਦੇ ਵਿੱਚ। ਇਸ ਵਾਸਤੇ ਉਹਨਾਂ ਦੇ ਕੋਲੋਂ ਇਹ ਸੰਸਾਰੀ ਰਿਸ਼ਤੇ ਨਹੀਂ ਨਿਭਦੇ। ਪਰ ਪ੍ਰਿਥੀ ਚੰਦ ਵੱਲੋਂ ਇਤਨੇ ਦੁੱਖ ਤੇ ਇਤਨੇ ਵਾਰ ਕਰਨ ਤੋਂ ਬਾਵਜੂਦ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੋਈ ਕੌੜਾ ਬੋਲ ਨਹੀਂ ਬੋਲਿਆ, ਕਿਉਂਕਿ ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੇ ਔਗਣ ਕੋ ਨਾ ਚਿਤਾਰੇ। ਉਹਨਾਂ ਨੇ ਕਦੀ ਕਿਸੇ ਦੇ ਔਗਣ ਨੂੰ ਨਹੀਂ ਚਿਤਾਰਿਆ। ਤਾਂ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜੋ ਪਿਓ ਦਾਦੇ ਦਾ ਖਜ਼ਾਨਾ ਸੀ, ਉਹ ਸਾਰੀ ਬਾਣੀ ਦੀ ਸੰਪਾਦਨਾ ਕਰਨ ਵਾਸਤੇ ਉਹਨਾਂ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਅਤੇ ਹੋਰ ਸਿੱਖ ਸੇਵਕਾਂ ਨੂੰ ਨਾਲ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ। ਤੇ ਇਹ ਨਿਰੋਲ ਬਾਣੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਹੈ। ਤੇ ਅੱਜ ਗੁਰਦੁਆਰੇ ਸਾਹਿਬਾਨ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਅਸੀਂ ਕਿਸੇ ਹੋਰ ਧਾਰਮਿਕ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਾਕਰ ਤੁਲਨਾ ਵਿੱਚ ਨਹੀਂ ਲਿਆ ਸਕਦੇ। ਸਾਧ ਸੰਗਤ ਜੀਓ, ਗੁਰਦੁਆਰੇ ਸਾਹਿਬ ਦੇ ਵਿੱਚ ਜੋ ਪੰਥ ਦੀਆਂ ਮਰਿਆਦਾ ਨੇ, ਰਸਮਾਂ ਰੀਤਾਂ ਨੇ, ਕੇਵਲ ਉਹਨਾਂ ਨੂੰ ਹੀ ਲਾਗੂ ਕੀਤਾ ਜਾ ਸਕਦਾ ਹੈ। ਜਿਵੇਂ ਅੱਜ ਕੁਝ ਗੁਰਦੁਆਰਿਆਂ ਦੇ ਵਿੱਚ ਮੁਸਲਮਾਨ ਵੀਰਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇੱਥੇ ਨਮਾਜ਼ ਅਦਾ ਕਰ ਸਕਦੇ ਹੋ, ਪਰ ਕਿਸੇ ਦਿਨ ਇਹ ਵਿਕਰਾਲ ਰੂਪ ਧਾਰਨ ਕਰ ਜਾਵੇਗਾ। ਕਦੀ ਹਿੰਦੂ ਵੀਰ ਵੀ ਕਹਿਣਗੇ ਕਿ ਉਹ ਚਾਲੀਸਾ ਦਾ ਪਾਠ ਕਰਨਗੇ, ਕਦੀ ਹਿੰਦੂ ਵੀਰ ਵੀ ਕਹਿਣਗੇ ਕਿ ਉਹ ਹਿੰਦੂ ਧਰਮ ਦੀਆਂ ਰਸਮਾਂ ਰੀਤਾਂ ਦੇ ਮੁਤਾਬਿਕ ਉਹ ਇੱਥੇ ਪੂਜਾ ਵੀ ਕਰਨਗੇ। ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਪੂਜਾ ਕਰੋ ਨਾ ਨਿਵਾਜ ਗੁਜ਼ਾਰੋ, ਏਕ ਨਾਮ ਲੈ ਹਿਰਦੇ ਨਮਸਕਾਰੋ। ਮੈਂ ਤਾਂ ਨਾ ਪੂਜਾ ਕਰਦਾ ਤੇ ਨਾ ਮੈਂ ਨਮਾਜ਼ ਗੁਜ਼ਾਰਦਾ ਹਾਂ, ਮੈਂ ਤਾਂ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਕਰਦਾ, ਸਿਮਰਨ ਕਰਦਾ ਹਾਂ। ਤੇ ਇੱਥੇ ਜੋ ਪੰਥ ਦੀ ਮਰਿਆਦਾਵਾਂ ਹਨ, ਉਹਨਾਂ ਮਰਿਆਦਾ ਨੂੰ ਹੀ ਲਾਗੂ ਕੀਤਾ ਜਾ ਸਕਦਾ ਹੈ। ਸਾਧ ਸੰਗਤ ਜੀ, ਕਦੇ ਵਕਤ ਸੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਜਹਾਂਗੀਰ ਬਾਦਸ਼ਾਹ ਨੇ ਗ੍ਰਿਫਤਾਰ ਕੀਤਾ। ਹੋਰ ਤਾਂ ਬਹੁਤ ਸਾਰੇ ਕਾਰਨ ਵੀ ਹੋ ਸਕਦੇ ਹਨ, ਪਰ ਇੱਕ ਕਾਰਨ ਇਹ ਵੀ ਸੀ ਕਿ ਜਹਾਂਗੀਰ ਬਾਦਸ਼ਾਹ ਜੀ ਨੇ ਕਿਹਾ ਸੀ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਉਪਮਾ ਲਈ ਦੋ ਸ਼ਬਦ ਲਿਖ ਦਿਓ। ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਿਲਕੁਲ ਸਾਫ਼ ਮਨਾ ਕਰ ਦਿੱਤਾ ਕਿ ਇਹ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਉਪਮਾ ਹੈ, ਇਹਦੇ ਵਿੱਚ ਮਿਲਾਵਟ ਨਹੀਂ ਕੀਤੀ ਜਾ ਸਕਦੀ। ਤਾਂ ਜਹਾਂਗੀਰ ਬਾਦਸ਼ਾਹ ਨੇ ਕਿਹਾ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਕਾਰ ਬਹੁਤ ਵੱਡਾ ਹੈ, ਔਰ ਇਸ ਵੱਡੇ ਆਕਾਰ ਦੇ ਵਿੱਚ ਜੇਕਰ ਤੁਸੀਂ ਦੋ ਸ਼ਬਦ ਹਜ਼ਰਤ ਮੁਹੰਮਦ ਸਾਹਿਬ ਦੀ ਉਪਮਾ ਦੇ ਵਿੱਚ ਲਿਖ ਦਿਓਗੇ ਤਾਂ ਤੁਹਾਡਾ ਇਹਦੇ ਵਿੱਚ ਕੀ ਘਟ ਜਾਏਗਾ? ਪਰ ਗੁਰੂ ਪਾਤਸ਼ਾਹ ਜੀ ਨੇ ਕਿਹਾ, ਨਹੀਂ, ਸੱਚ ਦੇ ਅੰਦਰ ਕੂੜ ਨੂੰ ਨਹੀਂ ਟਿਕਾਇਆ ਜਾ ਸਕਦਾ। ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸੇ ਪੀਰ, ਪੈਗੰਬਰ, ਵਲੀ, ਔਲੀਏ, ਦੇਵੀ, ਦੇਵੇ ਦੇਵਤੇ ਦੀ ਉਪਮਾ ਨਹੀਂ ਹੈ। ਇਹਦੇ ਵਿੱਚ ਨਿਰੋਲ ਵਾਹਿਗੁਰੂ ਦੀ ਉਪਮਾ ਹੈ ਤੇ ਇਹਦੇ ਵਿੱਚ ਕੇਵਲ ਵਾਹਿਗੁਰੂ ਦੀ ਉਪਮਾ ਵਾਸਤੇ ਹੀ ਥਾਂ ਹੈ। ਇਸ ਲਈ ਅਸੀਂ ਕਿਸੇ ਪੀਰ ਪੈਗੰਬਰ ਵਾਸਤੇ ਦੋ ਸ਼ਬਦ ਨਹੀਂ ਲਿਖ ਸਕਦੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕਿਹਾ ਹੈ ਨਾ, ਸੱਚ ਸੰਪੂਰਨ ਨਿਰਮਲਾ, ਤਿਸ ਵਿੱਚ ਕੂੜ ਨਾ ਰਲਦਾ ਰਾਈ। ਰਾਈ ਜਿੰਨਾ ਵੀ ਥੋੜਾ ਜਿਹਾ ਵੀ ਸੱਚ ਦੇ ਵਿੱਚ ਝੂਠ ਨਹੀਂ ਰਲ ਸਕਦਾ, ਨਾ ਹੀ ਰਲਾਇਆ ਜਾ ਸਕਦਾ ਹੈ। ਅੱਖੀ ਕਤ ਨਾ ਸੰਜਰੇ ਤ੍ਰਿਣ ਔਖਾ ਦੁਖ ਰੈਣ ਵਿਹਾਈ। ਜਿਵੇਂ ਅਕਾਲ ਪੁਰਖ ਨੇ ਮਨੁੱਖ ਦੀ ਸਿਰਜਣਾ ਕੀਤੀ ਹੈ ਤੇ ਉਹਦੇ ਵਿੱਚ ਇੱਕ ਅੱਖ ਵੀ ਇੱਕ ਐਸਾ ਕੋਮਲ ਅੰਗ ਬਣਾਇਆ ਹੈ, ਜੇਕਰ ਇਹਦੇ ਵਿੱਚ ਕੋਈ ਕਚਰਾ ਵੀ ਜਾਂਦਾ ਹੈ ਤਾਂ ਅੱਖ ਉਸ ਨੂੰ ਆਪਣੇ ਆਪ ਇੱਕ ਪਾਸੇ ਕਰ ਦਿੰਦੀ ਹੈ। ਐਸਾ ਸਿਸਟਮ ਵਾਹਿਗੁਰੂ ਨੇ ਆਪ ਬਣਾਇਆ ਹੈ। ਜੇ ਕਿਧਰੇ ਅੱਖ ਮਜਬੂਰ ਹੋ ਜਾਵੇ, ਉਸ ਦੇ ਕੋਲੋਂ ਇਹ ਸਮਰੱਥਾ ਨਾ ਰਵੇ ਕਿ ਉਹ ਆਪਣੇ ਵਿੱਚ ਪਏ ਹੋਏ ਕਚਰੇ ਨੂੰ ਇੱਕ ਪਾਸੇ ਨਾ ਕਰ ਸਕੇ, ਤਾਂ ਫਿਰ ਉਹ ਲਾਲ ਹੋ ਜਾਂਦੀ ਹੈ, ਦਰਦ ਪੈਦਾ ਕਰਕੇ ਮਨੁੱਖ ਨੂੰ ਦੱਸਦੀ ਹੈ ਕਿ ਇਸ ਕਚਰੇ ਨੂੰ ਇੱਕ ਪਾਸੇ ਕਰ ਲੈ। ਫਿਰ ਉਹ ਰੁਦਨ ਵੀ ਕਰਦੀ ਹੈ, ਉਹਦੀ ਅੱਖਾਂ ਅੱਖਾਂ ਪਾਣੀ ਵੀ ਬਹਾਉਣ ਲੱਗ ਪੈਂਦੀ ਹੈ। ਪਰ ਜੇਕਰ ਉਸ ਕਚਰੇ ਨੂੰ ਦੂਰ ਨਾ ਕੀਤਾ ਜਾਵੇ ਤਾਂ ਫਿਰ ਅੱਖ ਖਰਾਬ ਹੋਣ ਦਾ ਯਤਨ ਵੀ, ਅੱਖ ਖਰਾਬ ਵੀ ਹੋ ਸਕਦੀ ਹੈ। ਇਸ ਤਰ੍ਹਾਂ ਕਰਕੇ ਜੇਕਰ ਅੱਖ ਜਿਹੜੀ ਹੈ ਉਹ ਥੋੜੇ ਜਿਹੇ ਕਚਰੇ ਨੂੰ ਬਰਦਾਸ਼ਤ ਨਹੀਂ ਕਰਦੀ, ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਥੋੜਾ ਜਿਹਾ ਰੰਚਕ ਮਾਤਰ ਵੀ ਝੂਠ ਨਹੀਂ ਮਿਲਾਇਆ ਜਾ ਸਕਦਾ। ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸੱਚ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਉਪਮਾ ਵਿੱਚ ਹੈ। ਬਾਣੀ ਉਪਮਾ ਕਰਦੀ ਹੈ ਵਾਹਿਗੁਰੂ ਦੀ, ਕਿਸੇ ਹੋਰ ਦੀ ਉਪਮਾ ਨਹੀਂ ਕਰਦੀ। ਇਸ ਲਈ ਜਿਵੇਂ ਕੋਈ ਇਹ ਕਵੇ ਕਿ ਬਹੁਤ ਸਾਰਾ ਢੇਰ ਹੈ ਰੂਈ ਦਾ ਪਿਆ ਹੋਇਆ, ਉਹਦੇ ਵਿੱਚ ਥੋੜੀ ਜਿਹੀ ਅੱਗ ਸੁੱਟ ਦਿੱਤੀ ਜਾਵੇ ਤਾਂ ਕੀ ਫਰਕ ਪੈਂਦਾ ਹੈ? ਫਰਕ ਪੈਂਦਾ ਹੈ ਉਹ ਥੋੜੀ ਜਿਹੀ ਅੱਗ ਜਿਹੜੀ ਹੈ ਮਣਾਂ ਮੂੰਹੀ ਰੂਈ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਤਾਂ ਇਸ ਤਰ੍ਹਾਂ ਜਿਵੇਂ ਰੂਈ ਦੇ ਵਿੱਚ ਅੱਗ ਨਹੀਂ ਸਮਾ ਸਕਦੀ, ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਸੇ ਦੀ ਉਪਮਾ ਅਕਾਲ ਪੁਰਖ ਤੋਂ ਬਿਨਾਂ ਨਹੀਂ ਕਹੀ ਜਾ ਸਕਦੀ।
ਇਹ ਗੁਰੂ ਗ੍ਰੰਥ ਸਾਹਿਬ ਜੀ ਸੱਚ ਸੱਚ ਸੱਚੋ ਸੱਚ ਕਹਿੰਦੇ ਨੇ। ਕੋਈ ਇਹ ਕਹੇ ਕਿ ਇਹ ਜਿਹੜਾ ਬਾਦਸ਼ਾਹ ਹੈ ਨਾ, ਇਹ ਬੜੀ ਦੂਰ ਦੂਰ ਤੱਕ ਇਸ ਦਾ ਹੁਕਮ ਚੱਲਦਾ ਹੈ ਤੇ ਬੜਾ ਸ਼ਕਤੀਸ਼ਾਲੀ ਇਸ ਦਾ ਦੇਸ਼ ਹੈ, ਤੇ ਜੇ ਥੋੜ੍ਹੀ ਜਿਹੀ ਉਹਦੇ ਖਾਣੇ ਦੇ ਵਿੱਚ ਜ਼ਹਿਰ ਪਾ ਦਿੱਤੀ ਜਾਵੇ ਤਾਂ ਕੀ ਫਰਕ ਪੈਂਦਾ ਹੈ? ਹਾਂ, ਫਰਕ ਪੈਂਦਾ ਹੈ, ਉਸ ਦੀ ਮੌਤ ਹੋ ਜਾਵੇਗੀ। ਤੇ ਸਾਧ ਸੰਗਤ ਜੀਓ, ਇਸ ਤਰ੍ਹਾਂ ਜਿਵੇਂ ਕਿਸੇ ਦੇ ਭੋਜਨ ਦੇ ਵਿੱਚ ਕੋਈ ਮੱਖੀ ਆਦਿਕ ਮਰ ਜਾਵੇ ਤਾਂ ਫਿਰ ਉਹ ਭੋਜਨ ਨਹੀਂ ਖਾਧਾ ਜਾ ਸਕਦਾ। ਇਸੇ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਆਖਦੇ ਹਨ, ਸੱਚ ਅੰਦਰ ਕਿਉ ਕੂੜ ਸਮਾਈ, ਸੱਚ ਦੇ ਅੰਦਰ ਕੂੜ ਨਹੀਂ ਸਮਾਇਆ ਜਾ ਸਕਦਾ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸੱਚ ਦੀ ਗੱਲ ਕਰਦੇ ਹਨ। ਇਸ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਦੇਵੀ ਦੇਵਤੇ, ਪੀਰ ਪੈਗੰਬਰ, ਅਵਤਾਰਾਂ ਦੀ ਉਪਮਾ ਨਹੀਂ, ਬਲਕਿ ਨਿਰੋਲ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਉਪਮਾ ਹੈ। ਤੇ ਇਸ ਲਈ ਇਹਦੇ ਵਿੱਚ ਕੋਈ ਹੋਰ ਮਿਲਾਵਟ ਨਹੀਂ ਕੀਤੀ ਜਾ ਸਕਦੀ। ਤਾਂ ਜਹਾਂਗੀਰ ਬਾਦਸ਼ਾਹ ਨੇ ਕਿਹਾ, ਜੇ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੀ ਉਪਮਾ ਵਿੱਚ ਲਫ਼ਜ਼ ਨਹੀਂ ਲਿਖੋਗੇ ਤਾਂ ਤੁਹਾਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਤਾਂ ਸਤਿਗੁਰਾਂ ਨੇ ਕਿਹਾ ਕਿ ਉਹ ਸਜ਼ਾ ਜਿਹੜੀ ਤੂੰ ਦੇਣਾ ਚਾਹੁੰਦਾ ਹੈ, ਉਸ ਸਜ਼ਾ ਨੂੰ ਅਸੀਂ ਭੁਗਤ ਲਵਾਂਗੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਸੇ ਪੀਰ ਪੈਗੰਬਰ ਵਾਸਤੇ ਦੋ ਲਫ਼ਜ਼ ਨਹੀਂ ਲਿਖਾਂਗੇ। ਤਾਂ ਸਾਧ ਸੰਗਤ ਜੀ, ਜਹਾਂਗੀਰ ਬਾਦਸ਼ਾਹ ਨੇ ਹੁਕਮ ਕਰ ਦਿੱਤਾ ਕਿ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸਖਤ ਸਜ਼ਾ ਦਿੱਤੀ ਜਾਵੇ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਲਾਹੌਰ ਦੇ ਕਿਲ੍ਹੇ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉੱਥੇ ਦੇਗ ਉਬਾਲੀ ਗਈ। ਉਬਲਦੀ ਦੇਗ ਵਿੱਚ ਸਤਿਗੁਰਾਂ ਨੂੰ ਬਿਠਾਇਆ ਗਿਆ। ਉੱਥੇ ਲੋਹ ਤਪਾਈ ਗਈ, ਤਪਦੀ ਹੋਈ ਲੋਹ ਤੇ ਸਤਿਗੁਰਾਂ ਨੂੰ ਬਿਠਾਇਆ ਗਿਆ। ਫਿਰ ਗਰਮ ਰੇਤ ਦੇ ਕੜਛੇ ਭਰ ਭਰ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸੀਸ ਦੇ ਵਿੱਚ ਪਾਏ ਗਏ ਤੇ ਬਾਰ-ਬਾਰ ਪੁੱਛਿਆ ਗਿਆ ਕਿ ਹੁਣ ਵੀ ਤੁਸੀਂ ਈਨ ਮੰਨ ਜਾਓ, ਹੁਣ ਵੀ ਤੁਸੀਂ ਗੱਲ ਮੰਨ ਲਓ, ਹੁਣ ਵੀ ਤੁਸੀਂ ਜਹਾਂਗੀਰ ਬਾਦਸ਼ਾਹ ਦੇ ਸਾਹਮਣੇ ਝੁਕ ਜਾਓ। ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਹਾ, ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ, ਇਹ ਕਦੀ ਕਿਸੇ ਦੇ ਸਾਹਮਣੇ ਝੁਕਦਾ ਨਹੀਂ, ਆਪਣੇ ਤਨ ਦੇ ਟੁਕੜੇ ਤੱਕ ਕਰਵਾ ਲੈਂਦਾ ਹੈ, ਆਪਣੇ ਤਨ ਨੂੰ ਚਿਰਵਾ ਤਾਂ ਲੈਂਦਾ ਹੈ, ਦੇਗਾਂ ਵਿੱਚ ਉਬਾਲੇ ਤੇ ਖਾ ਜਾਂਦਾ ਹੈ, ਤਤੀਆਂ ਤਵੀਆਂ ਤੇ ਬੈਠ ਜਾਂਦਾ ਹੈ, ਪਰ ਕਦੀ ਕਿਸੇ ਦੇ ਸਾਹਮਣੇ ਝੁਕਿਆ ਨਹੀਂ। ਤੇ ਅੱਜ ਵੀ ਇਹ ਗੁਰੂ ਨਾਨਕ ਪਾਤਸ਼ਾਹ ਦਾ ਪੰਜਵਾਂ ਰੂਪ, ਪੰਜਵਾਂ ਜਾਮਾ ਜੋ ਹੈ, ਉਹ ਝੁਕੇਗਾ ਨਹੀਂ ਬਾਦਸ਼ਾਹ ਦੇ ਸਾਹਮਣੇ। ਤਾਂ ਸਤਿਗੁਰ ਪਾਤਸ਼ਾਹ ਜੀ ਨੇ ਉਸ ਨੂੰ ਮਨਾ ਕਰ ਦਿੱਤਾ। ਜਦੋਂ ਇਸ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਦੁੱਖ ਅਤੇ ਤਸੀਹੇ ਦਿੱਤੇ ਜਾ ਰਹੇ ਸਨ, ਤਾਂ ਉਸ ਵੇਲੇ ਜਿਹੜਾ ਸਾਈਂ ਮੀਆਂ ਮੀਰ ਸੀ, ਉਹ ਉਸ ਜਗ੍ਹਾ ਤੇ ਪਹੁੰਚਿਆ। ਸਾਈਂ ਮੀਆਂ ਮੀਰ ਡਿਠਾ ਹਾਲ ਆ ਜਦ ਯਾਰ ਦਾ, ਉਹ ਹੋ ਵਿਆਕਲ ਰੋ ਪਿਆ, ਚੀਖੇ ਤੇ ਢਾਹੀਂ ਮਾਰਦਾ। ਸਤਿਗੁਰੂ ਕਿਹਾ, ਮੀਆਂ ਛੋੜੋ ਪ੍ਰੀਤ ਚਾਮ ਸੇ, ਕਿਆ ਹੁਆ ਤਨ ਤਪ ਰਹਾ ਹੈ, ਹਮ ਸ਼ਾਂਤ ਹੈ ਹਰੀ ਨਾਮ ਸੇ। ਸਾਈਂ ਮੀਆਂ ਮੀਰ ਜੀ, ਤੁਸੀਂ ਇਤਨੇ ਗੁੱਸੇ ਦੇ ਵਿੱਚ ਕਿਉਂ ਆ ਰਹੇ ਹੋ? ਕੋਈ ਗੱਲ ਨਹੀਂ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਹਰੀ ਵਾਹਿਗੁਰੂ ਪਰਮਾਤਮਾ ਦਾ ਨਾਮ ਜਪ ਕੇ ਮੈਂ ਮੇਰਾ ਅੰਦਰੋਂ ਹਿਰਦਾ ਇਤਨਾ ਠੰਡਾ ਹੋ ਗਿਆ ਹੈ ਕਿ ਇਹ ਤਤੀਆਂ ਤਵੀਆਂ ਤੇ ਉਬਲਦੀਆਂ ਹੋਈਆਂ ਦੇਗਾਂ ਵੀ ਮੈਨੂੰ ਤਪਾ ਨਹੀਂ ਸਕਦੀਆਂ। ਇਹ ਸਤਿਗੁਰ ਪਾਤਸ਼ਾਹ ਜੀ ਦੀ ਸਬਰ ਦੀ ਸਿਖਰਤਾ ਹੈ ਜੋ ਸਤਿਗੁਰ ਪਾਤਸ਼ਾਹ ਜੀ ਨੇ ਨਿਭਾਈ। ਇੱਕ ਕਵੀ ਨੇ ਬੜੇ ਮਿੱਠੇ ਅਤੇ ਪਿਆਰੇ ਬੋਲ ਕਹੇ ਹਨ। ਉਹ ਕਹਿੰਦੇ ਹਨ ਕਿ ਭਾਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ ਐਵੇਂ ਨਹੀਂ ਗਈ। ਉਸ ਸ਼ਹਾਦਤ ਦੇ ਵਿੱਚੋਂ ਅਨੇਕ ਸ਼ਹਾਦਤ ਦੇ ਫੁੱਲ ਨਿਕਲੇ। ਥੋੜੇ ਦਿਨਾਂ ਦੇ ਵਿੱਚ ਹੀ ਫੁੱਲ ਇਸ ਦੇ ਇਉਂ ਖਿਲਰ ਜਾਣਗੇ ਸੰਸਾਰ ਅੰਦਰ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਹਾ ਕਿ ਬੇਸ਼ੱਕ ਤੂੰ ਹੇ ਜਹਾਂਗੀਰ ਬਾਦਸ਼ਾਹ ਤਤੀਆਂ ਤਵੀਆਂ ਤੇ ਬਿਠਾ ਕੇ ਤੂੰ ਸਾਨੂੰ ਸ਼ਹੀਦ ਕਰਨਾ ਚਾਹੁੰਦਾ ਹੈ ਤੇ ਤੂੰ ਸੋਚਦਾ ਹੈ ਕਿ ਇਹ ਗੱਲ ਇੱਥੇ ਮੁੱਕ ਜਾਏਗੀ, ਇੱਥੇ ਖਤਮ ਹੋ ਜਾਏਗੀ, ਪਰ ਯਾਦ ਰੱਖਣਾ ਥੋੜੇ ਦਿਨਾਂ ਦੇ ਵਿੱਚ ਫੁੱਲ ਇਸ ਦੇ ਇਉਂ ਖਿਲਰ ਜਾਣਗੇ ਸੰਸਾਰ ਅੰਦਰ। ਕੋਈ ਚਾਂਦਨੀ ਚੌਕ ਭਾਗ ਲਾਸੀ ਚੜ੍ਹ ਕੇ ਦੇਸ਼ ਧਰਮ ਤੇ ਪਿਆਰ ਅੰਦਰ। ਮਹਿਕ ਉੱਠਸੀ ਚਮਕੌਰ ਦੀ ਜੂ ਸਾਰੀ, ਟੁੱਟੇ ਫੁੱਲ ਜਦੋਂ ਤੋਂ ਬਹਾਰ ਅੰਦਰ। ਕੋਈ ਅੱਧ ਖਿੜੇ ਫੁੱਲ ਤੋੜ ਕੇ ਚਿਣ ਦੇਵੇਗਾ ਸਰਹੰਦ ਦੀ ਦੀਵਾਰ ਅੰਦਰ। ਲੱਗੀ ਰਹੇਗੀ ਸਦਾ ਬਹਾਰ ਇਸ ਤੇ, ਲਾਗੇ ਖਿਜ਼ਾਂ ਨੇ ਝੁਕਣਾ ਨਹੀਂ, ਲੱਗੀ ਔੜ ਤੇ ਇਹਨਾਂ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵਿਚਾਰਾਂ ਨੂੰ ਇੱਕ ਕਵੀ ਨੇ ਆਪਣੀ ਕਲਮ ਦੇ ਨਾਲ ਲਿਖਣ ਦਾ ਯਤਨ ਕੀਤਾ ਹੈ। ਸਾਧ ਸੰਗਤ ਜੀ, ਇਹ ਗੱਲ ਕਹਿਣੀ ਅਤੇ ਸੁਣਨੀ ਬਹੁਤ ਸੌਖੀ ਹੈ, ਪਰ ਜੇ ਕਦੇ ਅਮਲ ਦੇ ਵਿੱਚ ਲਿਆਣਾ ਪਵੇ ਤਾਂ ਫਿਰ ਇਹ ਮੁਸੀਬਤ ਇੱਕ ਵੱਡਾ ਪਹਾੜ ਪਰਬਤ ਬਣ ਕੇ ਸਾਹਮਣੇ ਖੜ੍ਹ ਜਾਂਦੀ ਏ। ਵੱਡੇ ਵੱਡੇ ਪੀਰ ਪੈਗੰਬਰਾਂ ਦੇ ਹੌਸਲੇ ਉੱਥੇ ਪਸਤ ਹੋ ਜਾਂਦੇ ਨੇ। ਪਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਐਸਾ ਸਿੱਖੀ ਸਦਕ ਨਿਭਾ ਕੇ ਵਿਖਾਇਆ ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪੰਥ ਨੂੰ ਲੋੜ ਪਵੇ ਸੀਸ ਦੀ, ਜਦੋਂ ਪੰਥ ਨੂੰ ਲੋੜ ਪਵੇ ਕੁਰਬਾਨੀਆਂ ਦੀ, ਜਦੋਂ ਪੰਥ ਨੂੰ ਲੋੜ ਪਵੇ ਸ਼ਹਾਦਤਾਂ ਦੀ, ਤਾਂ ਉਸ ਵੇਲੇ ਇਹ ਜਿਹੜੇ ਸਿੱਖੀ ਦੇ ਵਿੱਚ ਚੱਲਣ ਵਾਲੇ ਹਨ, ਸਿੱਖੀ ਤੇ ਪਹਿਰਾ ਦੇਣ ਵਾਲੇ ਹਨ, ਜੋ ਗੁਰੂ ਨਾਨਕ ਪਾਤਸ਼ਾਹ ਦੇ ਸਰਧਾ ਤੇ ਵਿਸ਼ਵਾਸ ਰੱਖਣ ਵਾਲੇ ਨੇ, ਉਹ ਭੱਜ ਭੱਜ ਕੇ, ਦੌੜ ਦੌੜ ਕੇ ਆ ਜਾਵਣਗੇ ਕਿ ਮੈਂ ਸ਼ਹਾਦਤ ਦੇਣ ਵਾਸਤੇ ਤਿਆਰ ਹਾਂ, ਤੇ ਕਦੀ ਸ਼ਹਾਦਤ ਤੋਂ ਉਹ ਪਿੱਛਾ ਨਹੀਂ ਹਟਣਗੇ। ਕਵੀ ਪਾਂਧੀ ਨਨਕਾਣਵੀ ਦੇ ਬੋਲ ਹਨ, ਉਹਨੇ ਬੜੇ ਪਿਆਰੇ ਬੋਲ ਲਿਖੇ ਹਨ। ਉਹ ਕਹਿੰਦੇ ਹਨ, ਜਿਹਦੇ ਸੀਸ ਤੇ ਕਦੀ ਸੀ ਕਲਸ ਝੂਲਦੇ, ਗਰਮ ਬਾਲੂ ਦੇ ਕੜਛੇ ਪਵਾ ਰਿਹਾ ਸੀ, ਕਈ ਕਈ ਪਹਿਰ ਅੰਗਿਆਰਿਆਂ ਦੀ ਸੇਜ ਬਹਿ ਕੇ ਸ਼ਾਂਤਮਈ ਦੇ ਪੂਰਨੇ ਪਾ ਰਿਹਾ ਸੀ, ਖਾ ਕੇ ਵਿੱਚ ਦੇਗ ਦੇ ਉਬਾਲਿਆਂ ਨੂੰ ਫਿਰ ਵੀ ਸਤਨਾਮ ਸ੍ਰੀ ਵਾਹਿਗੁਰੂ ਗਾ ਰਿਹਾ ਸੀ, ਸੀਨਾ ਤਪਦੇ ਜੱਗ ਦੇ ਠਾਰਨੇ ਨੂੰ ਤਨ ਆਪਣਾ ਸਾੜ ਵਿਖਾ ਰਿਹਾ ਸੀ। ਕਹਿਣਾ ਸੌਖਾ ਤੇ ਸੁਣਨਾ ਵੀ ਬਹੁਤ ਸੌਖਾ, ਔਖੀ ਗੱਲ ਹੈ ਅਮਲ ਕਰਾਉਣ ਵਾਲੀ। ਇਹ ਆਪ ਹੀ ਸੀ ਰੰਗ ਰੰਗੀ ਰੱਬੀ ਰੂਹ, ਤੱਤੀ ਤਵੀ ਤੇ ਸੁਖਮਨੀ ਗਾ ਰਿਹਾ ਸੀ। ਤੋ ਇਹ ਰੱਬ ਰੰਗੀ ਰੂਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤਤੀਆਂ ਤਵੀਆਂ ਤੇ ਬੈਠ ਕੇ ਵੀ ਰੱਬੀ ਨਗਮੇ ਗਾ ਰਹੇ ਸਨ। ਉੱਥੇ ਕਹਿ ਰਹੇ ਸਨ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਤਾਂ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਸਿਦਕ ਨੂੰ ਕਿਵੇਂ ਨਿਭਾਇਆ ਹੈ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਿੱਖਾਂ ਨੇ ਵੀ ਇਸ ਤਰ੍ਹਾਂ ਜਦੋਂ ਜਦੋਂ ਵੀ ਉਹਨਾਂ ਦੇ ਸਾਹਮਣੇ ਮੁਸੀਬਤਾਂ ਆਈਆਂ, ਉਹਨਾਂ ਨੇ ਬੜੇ ਸਿਦਕ ਦੇ ਨਾਲ ਗੁਰਬਾਣੀ ਦਾ ਜਾਪ ਕਰਦਿਆਂ ਹੋਇਆਂ ਇਸ ਸਿਦਕ ਨੂੰ ਨਿਭਾਇਆ ਤੇ ਸ਼ਹਾਦਤਾਂ ਦਾ ਉਹ ਜਾਮ ਪੀ ਗਏ। ਇੱਕ ਦਬਸਤਾਨੇ ਮਜ਼ਾਹਿਬ ਦਾ ਲਿਖਾਰੀ ਹੈ, ਉਹ ਆਪਣੀ ਕਲਮ ਦੇ ਨਾਲ ਲਿਖਦਾ ਹੈ ਕਿ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਲਿਖ ਰਿਹਾ ਸੀ, ਮੇਰੀ ਕਲਮ ਪਵਨ ਦੀ ਤਰ੍ਹਾਂ ਚੱਲ ਰਹੀ ਸੀ, ਬੜੇ ਪਿਆਰ ਨਾਲ ਉਹ ਨਗਮੇ ਲਿਖ ਰਹੀ ਸੀ, ਪਰ ਲਿਖਦਿਆਂ ਲਿਖਦਿਆਂ ਉਹ ਕਲਮ ਅਚਾਨਕ ਰੁਕ ਗਈ। ਉੱਥੇ ਮੇਰੇ ਹੱਥ ਵੀ ਰੁਕ ਗਏ, ਉੱਥੇ ਮੇਰਾ ਦਿਲ ਤੇ ਦਿਮਾਗ ਵੀ ਰੁਕ ਗਿਆ, ਤੇ ਮੈਂ ਦੇਖਿਆ ਜਿਸ ਕਾਗਜ਼ ਦੇ ਉੱਪਰ ਉਪਮਾ ਲਿਖ ਰਿਹਾ, ਹੁਣ ਉਹ ਕਲਮ ਰੋ ਰਹੀ ਏ।
ਉਹ ਕੀਰਨੇ ਪਾ ਰਹੀ ਏ। ਜਿੱਥੇ ਉਹ ਨਗਮੇ ਲਿਖ ਰਹੀ ਸੀ, ਉੱਥੇ ਲਹੂ ਦੇ ਹੰਝੂ ਕਰ ਰਹੀ ਸੀ। ਇੱਥੋਂ ਤੱਕ ਕਿ ਮੇਰੀ ਅੱਖਾਂ ਦੇ ਵਿੱਚੋਂ ਵੀ ਪਾਣੀ ਵਹਿ ਵਹਿ ਕੇ ਉਸ ਕਾਗਜ਼ ਨੂੰ ਗਿੱਲਾ ਕਰ ਰਹੇ ਸਨ। ਤਾਂ ਉੱਥੇ ਫਿਰ ਉਹ ਸੰਭਲ ਕੇ ਕਹਿੰਦਾ ਹੈ, ਮੈਂ ਇਹ ਲਿਖਿਆ, ਕਲਮ ਤਹਿਰੀਰੇ ਆਂਖੋਂ ਫਿਸਾਂ ਵਾ ਦੀਦੇ ਗਿਰਿਆਂ ਵਾ ਦਿਲ ਬਿਰਿਆਂ ਵਾ ਜਾਂ ਹੈਰਾਨ ਮੈਂ ਬਾਸ਼ਦ। ਕਿ ਮੇਰੀ ਕਲਮ ਰੋ ਪਈ, ਮੇਰੀ ਕਲਮ ਰੋ ਪਈ, ਮੇਰੀਆਂ ਅੱਖਾਂ ਰੋ ਪਈਆਂ, ਮੇਰਾ ਦਿਲ ਰੋ ਪਿਆ, ਮੇਰਾ ਹਿਰਦਾ ਵੈਰਾਗ ਦੇ ਵਿੱਚ ਆ ਗਿਆ ਕਿ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜੋ ਸਾਰਿਆਂ ਦਾ ਭਲਾ ਕਰਦੇ ਹਨ, ਅੱਜ ਉਹ ਤੱਤੀਆਂ ਤਵੀਆਂ ਤੇ ਵੇਖੋ ਕਿਵੇਂ ਬੈਠ ਕੇ ਸਤਨਾਮ ਤੇ ਸ੍ਰੀ ਵਾਹਿਗੁਰੂ ਦਾ ਉਚਾਰਨ ਕਰ ਰਹੇ ਹਨ। ਧੰਨ ਹਨ ਗੁਰੂ ਅਰਜਨ ਦੇਵ ਪਾਤਸ਼ਾਹ। ਉਸ ਮੁਸਲਿਮ ਲਿਖਾਰੀ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਿਰ ਝੁਕ ਗਿਆ ਅਤੇ ਕਈ ਵਾਰ ਉਸਨੇ ਨਮਸਕਾਰ ਕੀਤੀ। ਉਸਨੇ ਉਦੋਂ ਵੀ ਨਮਸਕਾਰ ਕੀਤੀ ਤੇ ਅੱਜ ਵੀ ਉਹ ਨਮਸਕਾਰਾਂ ਕਰ ਰਿਹਾ ਹੈ। ਤੇ ਕਿਉਂ ਨਾ ਹੋਵੇ, ਅਸੀਂ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਨਮਸਕਾਰ ਹਮੇਸ਼ਾ ਕਰਦੇ ਰਹੀਏ ਤੇ ਗੁਰੂ ਪਾਤਸ਼ਾਹ ਜੀ ਦੀ ਅਸੀਰਵਾਦ ਦੇ ਪਾਤਰ ਬਣਦੇ ਰਹੀਏ। ਸਾਧ ਸੰਗਤ, ਇਤਨੇ ਕੁ ਲਫ਼ਜ਼ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤ।